ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ, ਪਿੰਡ ਗਹਿਰੀ ਭਾਗੀ, ਡਿਸਟ੍ਰਿਕਟ ਬਠਿੰਡਾ, ਪੰਜਾਬ ਤੋਂ, ਤੇ ਲਗਭਗ ਬਾਈ ਏਕੜ ਦੀ ਖੇਤੀ ਕਰਦਾ ਤੇ ਇਹ ਮੇਰੇ ਕਣਕ ਦਾ ਪਲਾਟ ਲੱਗਿਆ ਹੋਇਆ। ਇਸ ਸਾਲ ਵੀ ਮੇਰੇ ਕੋਲ ਵੀਹ ਏਕੜ ਕਣਕ ਤੇ ਕੁਝ ਸਰ੍ਹੋਂ ਹੈਗੀ ਆ। ਕਣਕ ਦੇ ਵਿੱਚ ਅਸੀਂ ਚੌਦਾਂ ਨਵੰਬਰ ਨੂੰ ਬਿਜਾਈ ਕੀਤੀ ਸੀ ਤੇ ਇਸ ਕਣਕ ਦੇ ਵਿੱਚ ਸਾਨੂੰ ਵੀ ਡਰ ਲੱਗਦਾ ਸੀ ਕਿ ਹੀਟ ਵੇਵ 'ਚ ਨਾ ਸ਼ਿਫਟ ਹੋ ਜੇ। ਮਾਰਚ ਮਹੀਨੇ ਦੇ ਵਿੱਚ ਜਿਹੜੀ ਗਰਮੀ ਪੈਂਦੀ ਹੈ, ਉਹ ਝੰਡੇ ਪੱਤੇ ਤੇ ਕਾਫੀ ਜ਼ਿਆਦਾ ਅਸਰ ਪਾਉਂਦੀ ਹੈ, ਹੀਟ ਸਟ੍ਰੈਸ ਕ੍ਰੀਏਟ ਕਰਦੀ ਹੈਗੀ ਹੈ ਜਾਂ ਯੈਲੋ ਰਸਟ ਆ ਜਾਂਦੀ ਹੈਗੀ ਹੈ। ਤੇ ਉਹਦੇ ਅਰਲੀ ਮੈਨੇਜਮੈਂਟ ਦੇ ਲਈ ਅਸੀਂ ਝੰਡਾ ਪੱਤਾ ਆਉਣ ਸਮੇਂ ਇੱਕ ਸੌ ਵੀਹ ਐਮ ਐਲ ਡੋਜ਼ BASF priaxor ਦੀ ਯੂਜ਼ ਕੀਤੀ ਸੀ, ਜਿਹਦਾ ਕਿ ਬਹੁਤ ਵਧੀਆ ਰਿਜ਼ਲਟ ਮਿਲਿਆ। ਤੁਹਾਨੂੰ ਮੈਂ ਬੱਲੀਆਂ ਵੀ ਤੋੜ ਕੇ ਦਿਖਾ ਰਿਹਾ ਹੈਗਾ ਕਿ ਬੱਲੀ ਦੇ ਨਾਲ ਜਿਹੜਾ ਪਹਿਲਾ ਪੱਤਾ, ਉਹ ਸੈਕਿੰਡ ਤੇ ਥਰਡ, ਉਹ ਵੀ ਬਹੁਤ ਹੈਲਥੀ ਹੈਗੇ ਆ। ਹੁਣ ਲਗਭਗ ਇਹ ਪੂਰਾ ਮੁਕੰਮਲ ਸਾਈਜ਼ ਦਾ ਦਾਣਾ ਬੱਲੀ ਦੇ ਵਿੱਚ ਬਣ ਚੁੱਕਿਆ ਹੈਗਾ। ਅੱਜ ਤੋਂ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਇਸ ਕ੍ਰੌਪ ਦੀ ਪੂਰੀ ਫੁੱਲ ਫਿਜ਼ੀਓਲੋਜੀਕਲ ਮੈਚੁਰਿਟੀ ਹੋ ਜਾਣੀ ਆ ਤੇ ਕਟਿੰਗ ਦੇ ਵਾਸਤੇ ਇਹ ਫਸਲ ਉਪਯੁਕਤ ਹੋ ਜਾਣੀ ਹੈ। ਤੇ ਜਿਹੜਾ ਸਾਨੂੰ ਝਾੜ ਲੱਗ ਰਿਹਾ ਹੈਗਾ ਕਿ ਬਿਨਾਂ ਬਿਮਾਰੀ ਤੋਂ ਪਲਾਂਟ ਆ ਜਿਹੜੀ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਮਿਲਕਿੰਗ ਸਟੇਜ ਕੰਪਲੀਟ ਕਰਨ 'ਚ ਸਫਲ ਹੋਇਆ ਹੈਗਾ ਤੇ ਚੰਗੇ ਝਾੜ ਦੀ ਸਾਨੂੰ ਇਸ ਤੋਂ ਆਸ ਹੈਗੀ ਹੈ। ਕਿਸਾਨ ਭਰਾਵੋ, ਜਿਸ ਤਰ੍ਹਾਂ ਇਹਦੀ ਗਰੀਨਰੀ ਦੇ ਵਿੱਚ ਸਾਨੂੰ ਰਿਜ਼ਲਟ ਲੱਗਿਆ ਹੈਗਾ, ਤੇ ਪਹਿਲਾਂ ਜਿਹੜਾ ਇਹ ਫੰਗੀਸਾਈਡ ਹੈਗਾ priaxor, ਇਹ ਕਾਫੀ ਹੋਰ ਕ੍ਰੌਪ ਵਾਸਤੇ ਸੀ, ਪਰ ਹੁਣ ਕਣਕ ਦੀ ਫਸਲ ਵਾਸਤੇ ਵੀ ਸਿਫਾਰਸ਼ ਹੋ ਚੁੱਕਿਆ ਹੈਗਾ। ਤੇ ਇਹਦੇ ਤੇ ਜਿਹੜੇ ਸਾਨੂੰ ਰਿਜ਼ਲਟ ਨੋਟ ਕੀਤੇ ਹੈਗੇ, ਤਾਂ ਮੈਂ ਵੀ ਕਹਿਣਾ ਹੈਗਾ ਕਿ ਤੁਸੀਂ ਆਪਣੇ ਖੇਤਾਂ ਦੇ ਵਿੱਚ ਇਹਨੂੰ ਡੈਮੋ ਦੇ ਤੌਰ ਤੇ ਵਰਤ ਸਕਦੇ ਹੋ ਤੇ ਜਦੋਂ ਰਿਜ਼ਲਟ ਤੁਹਾਨੂੰ ਅੱਖਾਂ ਦੇ ਸਾਹਮਣੇ ਦੇਖਣ ਨੂੰ ਮਿਲ ਜਾਣ ਤਾਂ ਉਹਨੂੰ ਵੱਡੇ ਏਰੀਏ ਦੇ ਵਿੱਚ ਤੁਸੀਂ ਵਰਤ ਸਕਦੇ ਹੋ। ਬਹੁਤ ਧੰਨਵਾਦ।
B A S F. We create chemistry.